ਅੱਜ ਸਾਡੇ ਸਤਿਕਾਰਯੋਗ ਡੈਲੀਗੇਟ ਨੇ ਸਰਦਾਰ ਦਲਜਿੰਦਰ ਸਿੰਘ ਵਿਰਕ ਤੇ ਜਪਿੰਦਰ ਸਿੰਘ, ਉਹਨਾਂ ਦੀ ਪ੍ਰੇਰਣਾ ਸਦਕਾ ਝਾੜੂ ਪਾਰਟੀ ਦੇ ਵਿੱਚ ਪਹਿਲਾਂ ਕੰਮ ਕਰਦੇ ਸੀ ਸਰਦਾਰ ਨਵਜੋਤ ਸਿੰਘ ਤਰਸਿੱਕਾ, ਜਿਹੜੇ ਦੱਖਣੀ ਹਲਕੇ ਦੇ ਪ੍ਰਭਾਰੀ ਸੀ, ਤੇ ਅਜੇ ਮਹਿਰਾ ਜੁਆਇੰਟ ਸੈਕਟਰੀ ਸੀ ਯੂਥ ਵਿੰਗ ਦੇ ਆਮ ਆਦਮੀ ਪਾਰਟੀ ਦੇ, ਤੇ ਜਸਬੀਰ ਸਿੰਘ ਖਾਲਸਾ ਜੁਆਇੰਟ ਸੈਕਟਰੀ ਸੀ BC wing ਦੇ, ਤੇ ਪਰਮਜੀਤ ਸਿੰਘ ਬਾਜਵਾ ਇਹ ਸੀਗੇ ਬੁੱਧੀਜੀਵੀ ਵਿੰਗ ਦੇ, ਤੇ ਹੋਰ ਬਹੁਤ ਸਾਰੇ ਜਿਹੜੇ ਇਹਨਾਂ ਦੇ ਸੈਂਕੜੇ ਸਾਥੀ ਜਿਹੜੇ ਆ ਅੱਜ ਇਹ ਝਾੜੂ ਪਾਰਟੀ ਨੂੰ ਛੱਡ ਕੇ ਤੇ ਸ਼੍ਰੋਮਣੀ ਅਕਾਲੀ ਦਲ ਜੋ sri akal takhat sahib ਦੀ ਸਰਪ੍ਰਸਤੀ ਹੇਠ ਪੁਨਰ ਸੁਰਜੀਤ ਹੋਇਆ, ਉਹਦੇ ਜਿਹੜਾ ਹਿੱਸਾ ਬਣੇ ਆ। ਔਰ ਸਾਡੀ ਸੀਨੀਅਰ ਲੀਡਰਸ਼ਿਪ ਸਾਰੀ ਹਾਜ਼ਰ ਹੈ। ਸਾਡੇ ਸਾਰੇ ਸੀਨੀਅਰ ਲੀਡਰ ਸਾਹਿਬਾਨ ਵੱਲੋਂ, ਮੇਰੇ ਵੱਲੋਂ ਇਹਨਾਂ ਸਾਰੇ ਵੀਰਾਂ ਨੂੰ ਜੀ ਆਇਆਂ ਨੂੰ, ਔਰ ਪਾਰਟੀ ਦੇ ਵਿੱਚ ਇਹਨਾਂ ਦਾ ਬਣਦਾ ਜਿਹੜਾ ਮਾਣ ਤਾਣ ਜਿਹੜਾ ਹੈ ਉਹ ਰੱਖਿਆ ਜਾਏਗਾ। ਔਰ ਦੇਖੋ ਕਿੱਡੀ ਹੈਰਾਨੀ ਦੀ ਗੱਲ ਹੈ ਕਿ ਉਹਨਾਂ ਦੀਆਂ ਨੀਤੀਆਂ ਤੋਂ ਪਰੇਸ਼ਾਨ ਹੋ ਕੇ, ਨੀਤੀਆਂ ਤੋਂ ਤੰਗ ਹੋ ਕੇ ਉਹਨਾਂ ਨੇ ਅੱਜ ਸਾਡੀ ਪਾਰਟੀ ਦਾ ਹਿੱਸਾ ਬਣਨ ਦਾ, ਸਾਡੇ ਕਾਫਲੇ ਦਾ ਹਿੱਸਾ ਬਣਨ ਦਾ ਫੈਸਲਾ ਲਿਆ। ਮੈਂ ਸਮਝਦਾ ਕਿ ਇਹ ਬਹੁਤ ਹੀ ਜਿਹੜਾ ਹੈ ਉਹਨਾਂ ਦਾ ਦਰੁਸਤ ਅਤੇ ਸ਼ਲਾਘਾਯੋਗ ਫੈਸਲਾ ਹੈ। ਆਉਣ ਵਾਲੇ ਸਮੇਂ ਦੇ ਵਿੱਚ ਇਸੇ ਤਰ੍ਹਾਂ ਹੀ ਕਾਫਲੇ ਦੇ ਕਾਫਲੇ ਜਿਹੜੇ ਨੇ ਸਾਡੀ ਪਾਰਟੀ ਦਾ ਹਿੱਸਾ ਬਣਨਗੇ ਤੇ ਸਾਨੂੰ ਮਜ਼ਬੂਤੀ ਮਿਲੇਗੀ ਔਰ ਅਸੀਂ ਪੰਜਾਬ ਔਰ ਪੰਥ ਲਈ ਕਾਰਜ ਕਰਾਂਗੇ। ਜਿਮਨੀ ਚੋਣ ਦੇ ਵਿੱਚ ਸਾਡੀ ਪਾਰਟੀ ਦੇ ਵਰਕਰ ਸਾਹਿਬਾਨ, ਲੀਡਰ ਸਾਹਿਬਾਨ ਲਗਾਤਾਰ ਹੀ ਕਾਫੀ ਦਿਨਾਂ ਤੋਂ ਤਰਨਤਾਰਨ ਸਾਹਿਬ ਦੇ ਵਿੱਚ ਕੰਮ ਕਰ ਰਹੇ ਨੇ। ਅਸੀਂ ਤਾਂ ਹਲਕੇ ਦੇ ਵੋਟਰਾਂ ਨੂੰ ਅਪੀਲ ਹੀ ਕਰ ਰਹੇ ਹਾਂ ਕਿ ਆਪਾਂ ਨਸ਼ਿਆਂ ਤੋਂ ਆਪਣੀਆਂ ਨਸਲਾਂ ਨੂੰ ਬਚਾਈਏ। ਜਿਹੜੇ ਗੈਂਗਸਟਰਵਾਦ ਦਾ ਦੈਂਤ ਜਿਹੜਾ ਸਾਡੇ ਬੱਚਿਆਂ ਨੂੰ ਨਿਗਲ ਰਿਹਾ ਤੇ ਉਹਨਾਂ ਤੋਂ ਆਪਣੀਆਂ ਨੌਜਵਾਨ ਬੱਚਿਆਂ ਨੂੰ ਬਚਾਈਏ, ਪਰਿਵਾਰਾਂ ਨੂੰ ਬਚਾਈਏ ਤੇ ਸਰਦਾਰ ਮਨਦੀਪ ਸਿੰਘ ਨੂੰ ਜਿਹੜਾ ਵੋਟ ਪਾ ਕੇ ਕਾਮਯਾਬ ਕਰੀਏ। ਅਸੀਂ ਇਹੋ ਹੀ ਅਪੀਲ ਜਿਹੜੀ ਹੈ ਤਰਨਤਾਰਨ ਹਲਕੇ ਦੇ ਵੋਟਰਾਂ ਨੂੰ ਕਰਦੇ ਹਾਂ।
ਗਿਆਨੀ ਜੀ, ਜਿਹੜੀ ਪੰਜਾਬ ਯੂਨੀਵਰਸਿਟੀ ਦੀ ਸੈਨੇਟ ਭੰਗ ਕੀਤੀ ਗਈ ਹੈ, ਉਹਦੇ ਬਾਰੇ ਜਿਹੜੀਆਂ ਖੇਤਰੀ ਪਾਰਟੀਆਂ ਉਹਨਾਂ ਵੱਲੋਂ ਕੋਈ ਬਿਆਨ ਨਹੀਂ ਆਇਆ। ਜਿੱਥੋਂ ਤੱਕ ਕਿ ਦਿੱਲੀ ਤੋਂ ਚੱਲਣ ਵਾਲੀਆਂ ਪਾਰਟੀਆਂ ਦੇ ਆਗੂਆਂ ਨੇ ਤੇ ਨਹੀਂ ਬੋਲਣਾ ਸੀ, ਖੇਤਰੀ ਪਾਰਟੀ ਦੇ ਆਗੂ ਕਿਉਂ ਨਹੀਂ ਬੋਲ ਰਹੇ?
ਸਾਡੇ ਵੱਲੋਂ ਤਾਂ ਬਹੁਤ ਬਿਆਨ ਆਏ ਆ ਜੀ। ਮੈਂ ਖਾਸ ਤੌਰ ਤੇ ਮੇਰੇ ਵੱਲੋਂ ਤਾਂ ਅੱਜ ਵੀ ਜਿਹੜਾ ਹੁਣ ਮੈਂ ਸਵੇਰੇ 2 ਘੰਟੇ ਪਹਿਲਾਂ ਟਵੀਟ ਕੀਤਾ ਹੈ ਔਰ ਪਰਸੋਂ ਵੀ ਜਿਹੜਾ ਮੇਰਾ ਬਿਆਨ ਆਇਆ, ਕੱਲ੍ਹ ਵੀ ਮੇਰਾ ਬਿਆਨ ਆਇਆ ਲਗਾਤਾਰ। ਔਰ ਸਾਡੀ ਪਾਰਟੀ ਦੇ ਜਿਹੜੇ ਲੀਡਰ ਹੈ ਸਰਦਾਰ ਅਜੈਪਾਲ ਸਿੰਘ ਤੇ ਸਰਦਾਰ ਗੁਰਜੀਤ ਸਿੰਘ, ਉਹ ਲਗਾਤਾਰ ਹੀ ਜਿਹੜਾ ਉੱਥੇ ਚੰਡੀਗੜ੍ਹ ਧਰਨੇ ਦੇ ਉੱਤੇ ਵੀ ਬੈਠੇ ਹੋਏ ਆ। ਉੱਥੇ ਸੱਥ ਦੇ ਨੌਜਵਾਨਾਂ ਦੇ ਨਾਲ ਅਸੀਂ ਯਤਨ ਕਰ ਰਹੇ ਹਾਂ। ਸ਼ਰੇਆਮ ਧੱਕਾ ਕੀਤਾ ਹੈ ਕੇਂਦਰ ਸਰਕਾਰ ਨੇ ਸਾਡੀ ਯੂਨੀਵਰਸਿਟੀ ਦੇ ਉੱਤੇ ਜਿਹੜਾ ਹੈ ਕਬਜ਼ਾ ਕਰਕੇ। ਪੰਜਾਬ ਦੀ ਪ੍ਰਤੀਨਿਧਤਾ BBMB ਦੇ ਵਿੱਚ ਵੀ ਬਹੁਤ ਜ਼ਿਆਦਾ ਹੁੰਦੀ ਸੀ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਵੀ ਬਹੁਤ ਜ਼ਿਆਦਾ ਹੁੰਦੀ ਸੀਗੀ, ਲੇਕਿਨ ਕੇਂਦਰ ਸਰਕਾਰ ਦੀਆਂ ਮਾੜੀਆਂ ਪਾਲਿਸੀਆਂ ਜਿਹੜੀਆਂ ਉਹ ਇਸ ਕਦਰ ਜਿਹੜੀਆਂ ਹੈ ਉਹ ਕੰਮ ਕਰ ਰਹੀਆਂ ਕਿ ਪੰਜਾਬ ਦੀ ਪ੍ਰਤੀਨਿਧਤਾ ਜਿਹੜੀ ਹੈ ਉਹ ਦਿਨ ਬ ਦਿਨ, ਦਿਨ ਬ ਦਿਨ ਜਿਹੜਾ ਹੈ ਉਹ ਘਟਾਈ ਜਾ ਰਹੀ ਹੈ। ਇਹ ਮੈਂ ਸਮਝਦਾ ਸ਼ਰੇਆਮ ਜਿਹੜਾ ਪੰਜਾਬ ਦੇ ਨਾਲ ਧੱਕਾ ਹੈ। ਹੋਣਾ ਚਾਹੀਦਾ ਸੀ ਜੀ, ਇਸ ਤਰ੍ਹਾਂ ਦੀਆਂ ਅਭੱਦਰ ਟਿੱਪਣੀਆਂ ਜਿਹੜੀਆਂ ਉਹ ਨਹੀਂ ਕਰਨੀਆਂ ਚਾਹੀਦੀਆਂ, ਜਿਹੜੀਆਂ ਸ਼ੋਭਨੀਕ ਨਹੀਂ ਹੁੰਦੀਆਂ। ਕਿਸੇ ਵੱਡੇ ਅਹੁਦੇ ਤੇ ਬੈਠੇ ਵਿਅਕਤੀ ਨੂੰ ਤਾਂ ਬਿਲਕੁਲ ਹੀ ਜਿਹੜਾ ਉਹ ਨਹੀਂ ਸ਼ੋਭਦੀਆਂ ਇਸ ਤਰ੍ਹਾਂ ਦੀਆਂ ਟਿੱਪਣੀਆਂ।